Sarpanch ਸਾਹਿਬ, ਅੱਜ ਪਹਿਲੀ ਜਿਹੜੀ ਪਿੰਡ ਦੀ ਮੀਟਿੰਗ ਕੀਤੀ ਗਈ ਹੈ, ਗ੍ਰਾਮ ਪੰਚਾਇਤ ਦੀ, ਪਿੰਡ ਵਾਸੀ ਮੌਜੂਦ ਨੇ, ਕਿਹੋ ਜਿਹੇ ਜਿਹੜੇ ਕਾਰਜ ਨੇ ਉਹ ਤੁਸੀਂ ਕਰਨ ਜਾ ਰਹੇ ਹੋ?
ਪਿੰਡ ਦੇ ਸਹਿਯੋਗ ਨਾਲ ਹੀ ਅਸੀਂ ਚੱਲਾਂਗੇ, ਜਿਵੇਂ ਵੀ ਹੋਊਗਾ ਸਹਿਯੋਗ ਹੋਊਗਾ ਉਵੇਂ ਹੀ ਚੱਲਾਂਗੇ ਜੀ, ਅਸੀਂ ਆਪਣੀ ਮਰਜ਼ੀ ਨਹੀਂ ਕਰਨੀ ਹੈਗੀ।
ਲੋਕਤੰਤਰ ਦੀ ਪਹਿਲੀ ਪੌੜੀ ਕਹਿੰਦੇ ਆਪਾਂ ਗ੍ਰਾਮ ਪੰਚਾਇਤਾਂ ਨੂੰ। ਜੇਕਰ ਗ੍ਰਾਮ ਪੰਚਾਇਤਾਂ ਪੜ੍ਹੇ ਲਿਖੇ ਜਿਵੇਂ ਨੌਜਵਾਨ ਅੱਗੇ ਆਉਂਦੇ ਨੇ ਔਰ ਭਾਈਚਾਰਕ ਸਾਂਝ ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਆ, ਮੈਨੂੰ ਲੱਗਦਾ ਵੀ ਬਹੁਤ ਵਧੀਆ ਡਿਵੈਲਪਮੈਂਟ ਪਿੰਡਾਂ ਦੀ ਹੋ ਸਕਦੀ ਹੈ ਸਾਰੇ ਪੱਖਾਂ ਤੋਂ।
ਅਸੀਂ ਸਾਰੇ ਨਗਰ ਵਾਸੀਆਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਆਪਸੀ ਭਾਈਚਾਰਕ ਸਾਂਝ ਨਹੀਂ ਖਤਮ ਹੋਣੀ ਚਾਹੀਦੀ। ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਉਹ ਚਾਹੇ ਕਿਸੇ ਵੀ ਪਾਰਟੀ ਨਾਲ ਕੋਈ ਆਪਦਾ ਸੰਬੰਧ ਰੱਖਦਾ ਆ, ਉਸ ਤੋਂ ਉੱਪਰ ਉੱਠ ਕੇ ਪਿੰਡ ਦੀ ਡਿਵੈਲਪਮੈਂਟ ਵਾਸਤੇ ਅਤੇ ਆਪਸੀ ਭਾਈਚਾਰੇ ਵਾਸਤੇ ਪਹਿਲ ਕਦਮੀ ਕੀਤੀ ਜਾਵੇਗੀ। ਮਤਭੇਦ ਸਭ ਦੇ ਹੁੰਦੇ ਨੇ, ਦੋ ਮਿੰਟ ਦਾ ਜਾਂ ਦਸ ਮਿੰਟ ਦਾ ਗੁੱਸਾ ਹੁੰਦਾ ਆ। ਨਸ਼ੇ ਵਾ ਵੇਚਣ ਵਾਲਿਆਂ ਨੂੰ ਵੀ ਇਹ ਚੇਤਾਵਨੀ ਆ ਵੀ ਉਹ ਇਸ ਪਿੰਡ ਦੀ ਜੂਹ ਦੇ ਵਿੱਚ ਨਾ ਵੜ ਜਾਣ ਅਤੇ ਜੇ ਕੋਈ ਉਹ ਸਾਡੇ ਪੰਚਾਇਤ ਦੇ ਡਿੱਕੇ ਜਾਂ ਪਿੰਡ ਨਿਵਾਸੀਆਂ ਦੇ ਡਿੱਕੇ ਉਹ ਚੜ੍ਹ ਗਿਆ ਤਾਂ ਉਹਨੂੰ ਬਖਸ਼ਿਆ ਨਹੀਂ ਜਾਵੇਗਾ, ਉਹਨੂੰ ਉੱਥੋਂ ਸੁੱਕਾ ਨਹੀਂ ਜਾਣ ਦਿੱਤਾ ਜਾਵੇਗਾ। ਆਪਣੇ ਪਿੰਡ ਦੇ ਵਿੱਚੋਂ ਸਾਡੀ ਇਹ ਕੋਸ਼ਿਸ਼ ਰਹੇਗੀ ਵੀ ਪਿੰਡ ਦੇ ਵਿੱਚੋਂ ਅਸੀਂ ਬੱਚੇ ਵੱਧ ਤੋਂ ਵੱਧ ਪਲੇਅਰ ਪੈਦਾ ਕਰੀਏ ਅਤੇ ਪਿੰਡ ਦਾ ਨਾਮ ਰੋਸ਼ਨ ਕਰ ਸਕਣ।
ਤੁਸੀਂ D five channel Punjabi ਦੇਖ ਰਹੇ ਹੋ, ਮੈਂ ਹਾਂ ਗੁਰਤੇਜ ਸਿੰਘ ਥੂਹੀ। ਪੰਜਾਬ ਦੇ ਅੰਦਰ ਲੋਕਤੰਤਰ ਦੀ ਪਹਿਲੀ ਪੌੜੀ ਕਹੀ ਜਾਣ ਵਾਲੀਆਂ ਗ੍ਰਾਮ ਪੰਚਾਇਤਾਂ ਦੀ ਜਿਹੜੀ ਚੋਣ ਹੋਈ ਹੈ, ਜਿੱਥੇ ਪਿਛਲੇ ਦਿਨੀ ਸਰਪੰਚਾਂ ਨੂੰ ਸਹੁੰ ਚੁੱਕ ਸਮਾਗਮ ਹੋਇਆ, ਉੱਥੇ ਹੀ ਮੈਂਬਰ ਪੰਚਾਇਤਾਂ ਦਾ ਸਹੁੰ ਚੁੱਕ ਸਮਾਗਮ ਵੀ ਉੱਨੀ ਨਵੰਬਰ ਦਾ ਜਿਹੜਾ ਰੱਖਿਆ ਗਿਆ। ਵਿਧਾਨ ਸਭਾ ਹਲਕਾ ਨਾਭਾ ਦੇ ਅੰਦਰ ਆਉਂਦੀ ਗ੍ਰਾਮ ਪੰਚਾਇਤ ਭੋਜੋ ਮਾਜਰੀ ਜਿਹੜੀ ਇੱਕ ਨਿਵੇਕਲੀ ਪਹਿਲ ਕੀਤੀ ਗਈ ਹੈ, ਜਿੱਥੇ ਪਿਛਲੇ ਸਮੇਂ ਦੌਰਾਨ ਹੋਏ ਕੰਮਾਂ ਦੇ ਸਦਕਾ ਜਿਹੜਾ ਹੈਗਾ ਨਰੇਗਾ ਵਰਕਰ ਨੇ ਜਿਹੜੇ ਉਹਨਾਂ ਦਾ ਸਨਮਾਨ ਕੀਤਾ ਗਿਆ, ਉੱਥੇ ਇੱਕ ਸੁਝਾਅ ਬਾਕਸ ਵੀ ਲਾਇਆ ਗਿਆ। ਸੋ ਗ੍ਰਾਮ ਪੰਚਾਇਤ ਵੱਲੋਂ ਜਿਹੜਾ ਹੈਗਾ ਵੱਖਰੇ ਇੱਕ ਉਪਰਾਲੇ ਕੀਤੇ ਜਾ ਰਹੇ ਨੇ ਤਾਂ ਕਿ ਪਿੰਡ ਦੇ ਲੋਕਾਂ ਨੂੰ ਜਿਹੜਾ ਹੈਗਾ ਉਹ ਸਹੂਲਤਾਂ ਮੁਹੱਈਆ ਕਰਵਾਈਆਂ ਜਾਣ ਔਰ ਜਿਹੜੀਆਂ ਸਰਕਾਰ ਦੀਆਂ ਜਿਸ ਤਰ੍ਹਾਂ ਦੀਆਂ ਪਾਲਿਸੀਆਂ ਨੂੰ ਪਿੰਡ ਦੇ ਵਿੱਚ ਲਾਗੂ ਕੀਤੀ ਜਾਵੇ ਔਰ ਭਾਈਚਾਰਕ ਸਾਂਝ ਹੈ ਜਿਹੜੀ ਉਹ ਜਿਹੜੀ ਹੈਗੀ ਹੈ ਮਜ਼ਬੂਤ ਕੀਤੀ ਜਾਵੇ। ਸੋ ਸਾਡੇ ਨਾਲ ਪਿੰਡ ਦੇ Sarpanch ਮੌਜੂਦ ਨੇ। Sarpanch ਸਾਹਿਬ, ਅੱਜ ਪਹਿਲੀ ਜਿਹੜੀ ਪਿੰਡ ਦੀ ਮੀਟਿੰਗ ਕੀਤੀ ਗਈ ਹੈ, ਗ੍ਰਾਮ ਪੰਚਾਇਤ ਦੀ, ਪਿੰਡ ਵਾਸੀ ਮੌਜੂਦ ਨੇ, ਕਿਹੋ ਜਿਹੇ ਜਿਹੜੇ ਕਾਰਜ ਨੇ ਉਹ ਤੁਸੀਂ ਕਰਨ ਜਾ ਰਹੇ ਹੋ ਔਰ ਆਉਣ ਵਾਲੇ ਭਵਿੱਖ ਦੇ ਵਿੱਚ ਕਿਹੜੀਆਂ ਯੋਜਨਾਵਾਂ ਤੁਹਾਡੀਆਂ?
ਯੋਜਨਾਵਾਂ ਜੋ ਵੀ ਹੋਣਗੇ, ਪਿੰਡ ਦੇ ਕੰਮਕਾਰ ਵਧੀਆ ਹੋਣਗੇ ਜੀ। ਨਰੇਗਾ ਵੱਲੋਂ ਵੀ ਜੋ ਵੀ ਹੋਊਗਾ ਕੰਮ ਉਹ ਵੀ ਉਹਨਾਂ ਨੂੰ ਮਿਲ ਜੇ, ਕੋਈ ਸਮਾਨ ਕੋਈ ਘਾਟ ਹੋਊਗੀ ਉਹ ਵੀ ਮਿਲੂਗਾ ਜੀ।
ਜੀ, ਕੀ ਕਹਿਣਾ ਚਾਹੁੰਦੇ ਪਿੰਡ ਵਾਸੀਆਂ ਨੂੰ?
ਹਾਂਜੀ। ਪਿੰਡ ਵਾਸੀਆਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਜੋ ਵੀ ਕੰਮ ਕਹਿਣਗੇ ਜੀ ਉਹਨਾਂ ਦੇ ਬਣਨਗੇ ਸਾਰੇ। ਹਾਂ ਜੀ, ਪਿੰਡ ਦੇ ਸਹਿਯੋਗ ਨਾਲ ਹੀ ਅਸੀਂ ਚੱਲਾਂਗੇ, ਜਿਵੇਂ ਵੀ ਹੋਊਗਾ ਸਹਿਯੋਗ ਹੋਊਗਾ ਉਵੇਂ ਹੀ ਚੱਲਾਂਗੇ ਜੀ, ਅਸੀਂ ਆਪਣੀ ਮਰਜ਼ੀ ਨਹੀਂ ਕਰਨੀ ਹੈਗੀ।
ਜੀ
ਵੀ ਪੈਨਸਲਾਂ ਲਵਾਈਆਂ ਜਾਣਗੀਆਂ ਸਿਆਣੇ ਬੰਦਿਆਂ ਦੀਆਂ ਕਹਿੰਦੇ ਨੇ ਜੀ।
ਜੀ
ਹਾਂ ਜੀ, ਜਿਹਦੇ ਨਰੇਗਾ ਵਾਲੇ ਕਾਰਡ ਨਹੀਂ ਹੈਗੇ ਉਹ ਵੀ ਬਣਾਵਾਂਗੇ ਜੀ।
ਜੀ,
ਹਾਂਜੀ।
ਸੋ ਪਿੰਡ ਦੇ Sarpanch ਨੇ ਜਿਹੜੇ ਇਹਨਾਂ ਨੇ ਦੱਸਿਆ ਕਿ ਸਮੁੱਚੇ ਪਿੰਡ ਵਾਸੀਆਂ ਨੂੰ ਮੈਰਿਟ ਦੇ ਆਧਾਰ ਤੇ ਜਿਹੜੇ ਆ ਉਹ ਕੰਮ ਕਰਵਾਉਣ ਦੀ ਜਿਹੜੀ ਕੋਸ਼ਿਸ਼ ਹੋਊਗੀ। ਸੋ ਨੌਜਵਾਨ ਆਗੂ ਧਰਮਿੰਦਰ ਸਿੰਘ ਭੋਜੋ ਮਾਜਰੀ ਸਾਡੇ ਨਾਲ ਨੇ। ਬਾਈ ਜੀ, ਨਵੀਂ ਪੰਚਾਇਤ ਸੁਣੀ ਹੈ, ਪਹਿਲਾਂ ਤਾਂ ਵਧਾਈ ਹੈ ਤੁਹਾਨੂੰ।
ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ ਜੀ।
ਕਿਸ ਤਰ੍ਹਾਂ ਲੋਕਤੰਤਰ ਦੀ ਪਹਿਲੀ ਪੌੜੀ ਕਹਿੰਦੇ ਆਪਾਂ ਗ੍ਰਾਮ ਪੰਚਾਇਤਾਂ ਨੂੰ, ਜੇਕਰ ਗ੍ਰਾਮ ਪੰਚਾਇਤਾਂ ਪੜ੍ਹੇ ਲਿਖੇ ਜਿਵੇਂ ਨੌਜਵਾਨ ਅੱਗੇ ਆਉਂਦੇ ਨੇ ਔਰ ਭਾਈਚਾਰਕ ਸਾਂਝ ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਆ, ਮੈਨੂੰ ਲੱਗਦਾ ਵੀ ਬਹੁਤ ਵਧੀਆ ਡਿਵੈਲਪਮੈਂਟ ਪਿੰਡਾਂ ਦੀ ਹੋ ਸਕਦੀ ਹੈ ਸਾਰੇ ਪੱਖਾਂ ਤੋਂ। ਤੁਸੀਂ ਅੱਜ ਜਿਹੜੀ ਇਹ ਪਲੇਠੀ ਮੀਟਿੰਗ ਕੀਤੀ ਹੈ, ਪਹਿਲੀ ਮੀਟਿੰਗ ਕੀਤੀ ਹੈ ਪੰਚਾਇਤ ਦੀ, ਮਕਸਦ ਕੀ ਹੈ ਔਰ ਕਿਹੜੀਆਂ ਕਿਹੜੀਆਂ ਯੋਜਨਾਵਾਂ ਉਲੀਕੀਆਂ ਨੇ?
ਪਹਿਲਾਂ ਤਾਂ ਅਸੀਂ ਸਾਰਿਆਂ ਨੂੰ ਪਹਿਲਾਂ ਉਸ ਅਕਾਲ ਪੁਰਖ ਦਾ, ਵਾਹਿਗੁਰੂ ਸੱਚੇ ਪਾਤਸ਼ਾਹ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਸ ਸਾਰੇ ਨਗਰ ਨਿਵਾਸੀਆਂ ਨੇ ਇਸ ਯੋਗ ਸਮਝਿਆ ਵੀ ਅਸੀਂ ਪਿੰਡ ਦੀ ਸੇਵਾ ਕਰ ਸਕਦੇ ਹਾਂ। ਵੀ ਤੁਹਾਨੂੰ ਕਿਹਾ ਵੀ ਇੱਕ ਲੋਕਤੰਤਰ ਦੀ ਸਾਰਿਆਂ ਨਾਲੋਂ ਪਹਿਲੀ ਪੌੜੀ ਹੈ ਅਤੇ ਉਹ ਉਸ ਪੌੜੀ ਦੇ ਉੱਤੇ ਚੜ੍ਹਨ ਵਾਸਤੇ ਪਿੰਡ ਦੇ ਸਾਰੀ ਨਗਰ ਨਿਵਾਸੀਆਂ ਦਾ, ਵੋਟਰਾਂ ਦਾ ਧੰਨਵਾਦ ਆ, ਸਾਨੂੰ ਉਹ ਪੌੜੀ ਪਹਿਲੀ ਪੌੜੀ ਚਾੜ੍ਹਿਆ ਆ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਰੇ ਨਗਰ ਨਿਵਾਸੀਆਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਆਪਸੀ ਭਾਈਚਾਰਕ ਸਾਂਝ ਨਹੀਂ ਖਤਮ ਹੋਣੀ ਚਾਹੀਦੀ, ਉਹ ਸਾਰਿਆਂ ਨੂੰ ਜ਼ਰੂਰੀ ਆ। ਇੱਕ ਪਾਰਟੀਬਾਜ਼ੀ ਤੋਂ ਹਟ ਕੇ ਅਤੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਉਹ ਚਾਹੇ ਕਿਸੇ ਵੀ ਪਾਰਟੀ ਨਾਲ ਕੋਈ ਆਪਦਾ ਸੰਬੰਧ ਰੱਖਦਾ ਆ, ਉਸ ਤੋਂ ਉੱਪਰ ਉੱਠ ਕੇ ਪਿੰਡ ਦੀ ਡਿਵੈਲਪਮੈਂਟ ਵਾਸਤੇ ਅਤੇ ਆਪਸੀ ਭਾਈਚਾਰੇ ਵਾਸਤੇ ਪਹਿਲ ਕਦਮੀ ਕੀਤੀ ਜਾਵੇਗੀ ਵੀ ਕੋਈ ਆਪਸੀ ਝਗੜੇ ਦੇ ਵਿੱਚ ਆਪਦਾ ਕੋਈ ਨੁਕਸਾਨ ਨਾ ਕਰੇ। ਸਾਰਿਆਂ ਨੂੰ ਪਹਿਲਾਂ ਤਾਂ ਸਾਡੀ ਇਹੀ ਬੇਨਤੀ ਹੈ ਵੀ ਕੋਈ ਕਿਸੇ ਦੀ ਆਪਣੀ ਵੀ ਚਲੋ ਮਤਭੇਦ ਸਭ ਦੇ ਹੁੰਦੇ ਨੇ, ਦੋ ਮਿੰਟ ਦਾ ਜਾਂ ਦਸ ਮਿੰਟ ਦਾ ਗੁੱਸਾ ਹੁੰਦਾ ਆ, ਉਸ ਗੁੱਸੇ ਕਰਕੇ ਵੀ ਆਪਾਂ ਆਪਸੀ ਭਾਈਚਾਰਕ ਸਾਂਝ ਬਿਲਕੁਲ ਖਤਮ ਨਹੀਂ ਕਰਨੀ।
ਜਿਹੜੀ ਤੁਹਾਡੇ ਕਹਿਣ ਦਾ ਭਾਵ ਇਹ ਹੈ ਵੀ ਮੈਰਿਟ ਤੇ ਕੰਮ ਹੋਣਗੇ ਜ਼ਿਆਦਾਤਰ, ਕੋਸ਼ਿਸ਼ ਤੁਹਾਡੀ ਇਹ ਹੋਏਗੀ। ਤੇ ਇੱਕ ਅੱਜ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਨਸ਼ਿਆਂ ਦਾ ਛੇਵਾਂ ਦਰਿਆ ਪੰਜਾਬ ਦੇ ਅੰਦਰ ਵਗ ਰਿਹਾ, ਉਹਦੇ ਕੋਈ ਉਪਰਾਲਾ ਤੁਹਾਡੇ ਵੱਲੋਂ ਕੀਤਾ ਜਾ ਰਿਹਾ?
ਅਸੀਂ ਇਹੀ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਪਿੰਡ ਵਾਲਿਆਂ ਨੂੰ ਵੀ ਅਤੇ ਪਿੰਡ ਦੇ ਉਹ ਬਾਹਰ ਵੀ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਆਪਦੇ ਆਪਦੀਆਂ ਜੋ ਪੰਚਾਇਤਾਂ ਨੇ, ਨਗਰ ਪੰਚਾਇਤਾਂ ਬਣੀਆਂ ਨੇ, ਉਹਨਾਂ ਨਾਲ ਤਾਲਮੇਲ ਕਰਕੇ ਜੋ ਬੱਚੇ ਜਿਨ੍ਹਾਂ ਦੇ ਭਟਕ ਚੁੱਕੇ ਨੇ ਇਸ ਰਾਹ ਦੇ ਉੱਤੋਂ, ਇਸ ਦਲਦਲ ਨਸ਼ੇ ਦੀ ਵਿੱਚ ਧੱਕ ਧੱਸ ਚੁੱਕੇ ਨੇ, ਉਸ ਦੇ ਵਿੱਚੋਂ ਨਿਕਲਣ ਵਾਸਤੇ ਜੋ ਸਹਿਯੋਗ ਪੰਚਾਇਤ ਦੇ ਜਾਂ ਸਰਕਾਰ ਦੇ ਜੋ ਪਲੈਨਿੰਗ ਆ, ਜੋ ਉਹਨਾਂ ਨੇ ਆਪਦੇ ਵੱਖ ਵੱਖ ਬਣਾਏ ਹੋਏ ਨੇ ਪਲੇਟਫਾਰਮ, ਚਾਹੇ ਉਹ ਨਸ਼ਾ ਛਡਾਊ ਕੇਂਦਰ ਹੋਵੇ, ਚਾਹੇ ਕਿਸੇ ਹਸਪਤਾਲ ਦੇ ਵਿੱਚ ਕੋਈ ਮੈਡੀਸਨ ਦਿੱਤੀ ਜਾਂਦੀ ਹੋਵੇ, ਉਹ ਪੰਚਾਇਤਾਂ ਦੇ ਨਾਲ ਸਹਿਯੋਗ ਨਾਲ ਉਹ ਉੱਥੇ ਉਹਨਾਂ ਨੂੰ ਨਸ਼ਾ ਛੁਡਾਉਣ ਲਈ ਅਸੀਂ ਪ੍ਰੇਰਿਤ ਕਰਾਂਗੇ। ਅਤੇ ਨਸ਼ੇ ਵਾ ਵੇਚਣ ਵਾਲਿਆਂ ਨੂੰ ਵੀ ਇਹ ਚੇਤਾਵਨੀ ਆ ਵੀ ਉਹ ਇਸ ਪਿੰਡ ਦੀ ਜੂਹ ਦੇ ਵਿੱਚ ਨਾ ਵੜ ਜਾਣ ਅਤੇ ਜੇ ਕੋਈ ਉਹ ਸਾਡੇ ਪੰਚਾਇਤ ਦੇ ਡਿੱਕੇ ਜਾਂ ਪਿੰਡ ਨਿਵਾਸੀਆਂ ਦੇ ਡਿੱਕੇ ਉਹ ਚੜ੍ਹ ਗਿਆ ਤਾਂ ਉਹਨੂੰ ਬਖਸ਼ਿਆ ਨਹੀਂ ਜਾਵੇਗਾ, ਉਹਨੂੰ ਉੱਥੋਂ ਸੁੱਕਾ ਨਹੀਂ ਜਾਣ ਦਿੱਤਾ ਜਾਵੇਗਾ, ਕਿਉਂਕਿ ਉਹ ਮੁੱਖ ਕਾਰਨ ਨੇ ਪੰਜਾਬ ਦੀ ਨੌਜਵਾਨੀ ਨੂੰ ਖਤਮ ਕਰਨ ਵਾਸਤੇ। ਉਹ ਕੁਛ ਚੰਦ ਪੈਸਿਆਂ ਵਾਸਤੇ ਪੰਜਾਬ ਦੀ ਨੌਜਵਾਨੀ ਨੂੰ ਖਤਮ ਕਰ ਰਹੇ ਨੇ, ਇਸ ਦਲਦਲ ਦੇ ਵਿੱਚ ਧੱਕ ਰਹੇ ਨੇ। ਕੀ ਗੱਲ, ਪੰਜਾਬ ਦੇ ਨੌਜਵਾਨ ਕੁਛ ਕਰ ਨਹੀਂ ਸਕਦੇ? ਚਾਹੇ ਉਹ ਬਾਰਡਰਾਂ ਦੇ ਉੱਤੇ ਹੋਣ, ਪੰਜਾਬ ਦੇ ਨੌਜਵਾਨ ਸਾਰਿਆਂ ਨਾਲੋਂ ਪਹਿਲਾਂ ਖੜ੍ਹੇ ਨੇ। ਚਾਹੇ ਉਹ ਵਿਦੇਸ਼ਾਂ ਦੇ ਵਿੱਚ ਕਿੱਡੀਆਂ ਕਿੱਡੀਆਂ ਮੱਲਾਂ ਮਾਰੀਆਂ ਨੇ, ਪੰਜਾਬੀ ਨੌਜਵਾਨਾਂ ਨੇ ਮੱਲਾਂ ਮਾਰੀਆਂ ਨੇ। ਅੱਜ ਕਿੱਥੇ ਤੱਕ ਸੰਸਦਾਂ ਦੇ, ਬਾਹਰਲੀਆਂ ਸੰਸਦਾਂ ਦੇ ਵਿੱਚ ਵੀ ਪੰਜਾਬੀ ਬੈਠੇ ਨੇ। ਉਹ ਕਿਉਂ ਬੈਠੇ ਨੇ? ਉਹ ਆਪਦੀ ਜੁਰਤ ਤੇ ਪੰਜਾਬੀ ਪੰਜਾਬੀਅਤ ਹੋਣ ਦੇ ਨਾਤੇ ਉੱਥੇ ਬੈਠੇ ਨੇ। ਜੇ ਉਹਨਾਂ ਦੇ ਸਹੀ ਤਰੀਕੇ ਨੇ ਸਹੀ ਡਾਇਰੈਕਸ਼ਨਸ ਉਹ ਦੇ ਰਹੇ ਨੇ ਤਾਂ ਉਹ ਉੱਥੇ ਤੱਕ ਜਾ ਰਹੇ ਨੇ। ਅੱਜ ਸਾਰਿਆਂ ਨੂੰ ਪਹਿਲੀ ਲੋਕਤੰਤਰ ਦੀ ਪੌੜੀ ਪੰਚਾਇਤ ਮੰਨੀ ਜਾਂਦੀ ਆ। ਇੱਕ ਪੰਜਾਬੀ ਇੱਥੋਂ ਉੱਠ ਕੇ ਬਾਹਰਲੇ ਦੇਸ਼ਾਂ ਦੇ ਵਿੱਚ ਆਪਦੀਆਂ ਮੱਲਾਂ ਮਾਰ ਰਹੇ ਨੇ। ਉਹ ਉਹਨਾਂ ਦੇ ਵਿੱਚ ਜਜ਼ਬਾ ਹੈ, ਉਹ ਉਹਨਾਂ ਦੇ ਵਿੱਚ ਹੁਨਰ ਆ, ਤਾਂ ਉਹ ਕਰ ਰਹੇ ਨੇ। ਇਸ ਨਸ਼ੇ ਦੀ ਦਲਦਲ ਦੇ ਵਿੱਚੋਂ ਜਾਣ ਤੋਂ ਬੱਚਿਆਂ ਨੂੰ ਰੋਕਿਆ ਜਾਵੇ।
ਇਹ ਭਵਿੱਖ ਦੇ ਅੰਦਰ ਪਿੰਡ ਦੇ ਅੰਦਰ ਗਰਾਊਂਡ ਨੂੰ ਲੈ ਕੇ ਜਾਂ ਹੋਰ ਕੀ ਪਲਾਨਿੰਗ ਨੇ ਜਾਂ ਹੋਰ ਜਿਹੜੇ ਕਿਹੜੇ ਕੰਮ ਨੇ ਤੁਹਾਡੇ ਪਿੰਡ 'ਚ ਹੋਣ ਵਾਲੇ?
ਸਾਡੀ ਪਹਿਲ ਕਦਮੀ ਰਹੇਗੀ ਵੀ ਛੋਟੇ ਬੱਚਿਆਂ ਤੋਂ ਲੈ ਕੇ ਵੀ ਜਿਵੇਂ ਸਕੇਟਿੰਗ ਦਾ ਗਰਾਊਂਡ ਹੋ ਗਿਆ, ਸਾਡੀ ਇਹੀ ਕੋਸ਼ਿਸ਼ ਆ ਵੀ ਇੱਕ ਸਕੇਟਿੰਗ ਦਾ ਗਰਾਊਂਡ ਅਸੀਂ ਛੋਟੇ ਬੱਚਿਆਂ ਵਾਸਤੇ ਲੈ ਕੇ ਆਈਏ, ਤਾਂ ਜੋ ਉਹ ਇਸ ਲੈਵਲ ਤੋਂ ਉੱਠ ਕੇ ਇੰਟਰਨੈਸ਼ਨਲ ਜਾਂ ਉੱਪਰ ਆਪਦੀਆਂ ਪ੍ਰਦਰਸ਼ਨ ਕਰ ਸਕਣ। ਅਤੇ ਇੱਕ ਸਟੇਡੀਅਮ ਦੀ ਸਾਡੀ ਬਹੁਤ ਵੱਡੀ ਮੰਗ ਆ ਸਾਡੇ ਸਾਰੇ ਪਿੰਡ ਨਿਵਾਸੀਆਂ ਦੀ, ਇੱਕ ਸਟੇਡੀਅਮ ਜਾਂ ਪਲੇਗਰਾਊਂਡ ਅਸੀਂ ਪਿੰਡ ਦੇ ਵਿੱਚ ਇੱਕ ਇੱਕ ਜੋ ਮਾਡਰਨ ਹਾਈਟੈਕ ਤਰੀਕੇ ਦੇ ਨਾਲ ਅਸੀਂ ਉਹ ਆਪਦਾ ਇੱਥੇ ਲੈ ਕੇ ਆਈਏ। ਅਤੇ ਸਾਡੀ ਸਰਕਾਰ ਨੂੰ ਵੀ ਇਹੀ ਬੇਨਤੀ ਹੈ ਵੀ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਟੇਡੀਅਮ ਦਾ ਸਾਡਾ ਬਣਦਾ ਤਾਂ ਸਾਨੂੰ ਕੋਚ ਸਾਹਿਬਾਨ ਜੋ ਵੀ ਹੈਗੀਆਂ ਨੇ ਖੇਡਾਂ ਉਹਨਾਂ ਦੇ ਪ੍ਰੋਵਾਈਡ ਕਰਵਾਏ ਜਾਣ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪਣੇ ਪਿੰਡ ਦੇ ਵਿੱਚੋਂ ਸਾਡੀ ਇਹ ਕੋਸ਼ਿਸ਼ ਰਹੇਗੀ ਵੀ ਪਿੰਡ ਦੇ ਵਿੱਚੋਂ ਅਸੀਂ ਬੱਚੇ ਵੱਧ ਤੋਂ ਵੱਧ ਪਲੇਅਰ ਪੈਦਾ ਕਰੀਏ ਅਤੇ ਪਿੰਡ ਦਾ ਨਾਮ ਰੋਸ਼ਨ ਕਰ ਸਕਣ।
ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਸਾਡੇ ਨਾਲ ਪੰਚਾਇਤ ਸਕੱਤਰ ਜਸਵੰਤ ਸਿੰਘ ਖਾਲਸਾ ਮੌਜੂਦ ਨੇ, ਕਿਉਂਕਿ ਜੇਕਰ ਗੱਲ ਕਰੀਏ ਪੰਜਾਬ ਦਾ ਇਤਿਹਾਸ ਦੇਖੀਏ ਤਾਂ ਜਿਹੜੀਆਂ ਪੰਚਾਇਤਾਂ ਹੁੰਦੀਆਂ ਨੇ ਕਿਤੇ ਨਾ ਕਿਤੇ ਅਨਟ੍ਰੇਡ ਹੁੰਦੀਆਂ ਨੇ, ਪੰਚਾਇਤ ਸਕੱਤਰ ਦਾ ਬਹੁਤ ਵੱਡਾ ਰੋਲ ਹੁੰਦਾ ਹੈ। ਵੀਰ ਜੀ, ਅੱਜ ਵਿਸ਼ੇਸ਼ ਤੌਰ 'ਤੇ ਪਹਿਲੀ ਮੀਟਿੰਗ ਹੈ ਜਿਹੜੀ ਭਾਈਚਾਰਕ ਤੌਰ 'ਤੇ ਜਿਹੜੀ ਰੱਖੀ ਗਈ ਹੈ। ਤੁਸੀਂ ਜਿਹੜੀ ਲੋਕਤੰਤਰ ਦੀ ਪਹਿਲੀ ਪੌੜੀ ਹੈ ਪੰਚਾਇਤ, ਤੁਹਾਡਾ ਤਜਰਬਾ ਲੰਬੇ ਸਮੇਂ ਤੋਂ ਤੁਸੀਂ ਇੱਕ ਜਿਹੜੀ ਜ਼ਿੰਮੇਵਾਰੀ ਨਿਭਾ ਰਹੇ ਹੋ, ਅਤੇ ਤੁਸੀਂ ਇਸ ਮੌਕੇ ਇਸ ਮਾਹੌਲ ਨੂੰ ਕੀ ਕਹਿਣਾ ਚਾਹੁੰਦੇ ਹੋ ਔਰ ਕਿਵੇਂ ਪਰਿਭਾਸ਼ਿਤ ਕਰੋਗੇ?
ਦੇਖੋ ਜੀ, ਜਿਹੜੀ ਅੱਜ ਪਹਿਲੀ ਪਲੇਠੀ ਮੀਟਿੰਗ ਇਹਨਾਂ ਦੀ ਰੱਖੀ ਗਈ ਹੈ, ਇਸ ਦੇ ਵਿੱਚ ਪਿੰਡ ਦੀਆਂ ਜੋ ਵਿਅਕਤੀ ਨੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਨਰੇਗਾ ਵਾਲਿਆਂ ਨੂੰ ਇਹਨਾਂ ਵੱਲੋਂ ਬਹੁਤ ਪਿੱਛੇ ਪੰਚਾਇਤ ਵੱਲੋਂ, ਜਿਹੜੀ ਪਿੱਛੇ ਪੰਚਾਇਤ ਉਹਨਾਂ ਵੱਲੋਂ ਵਿੱਚ ਬਹੁਤ ਜ਼ਿਆਦਾ ਕੰਮ ਕੀਤਾ ਗਿਆ। ਇੰਨੇ ਸਾਰਿਆਂ ਨੇ ਰਲ ਮਿਲ ਕੇ ਉਹਨਾਂ ਨੂੰ ਸਾਰਿਆਂ ਨੂੰ ਸਨਮਾਨਿਤ ਕੀਤਾ ਹੈਗਾ ਅਤੇ ਦੋ ਨੰਬਰ 'ਤੇ ਇਹਨਾਂ ਨੇ ਸਾਰੇ ਪਿੰਡ ਵਾਸੀਆਂ ਨੂੰ ਇਕੱਠਾ ਕੀਤਾ ਹੈ। ਜੋ ਵੀ ਪਿੰਡ ਦਾ ਕੰਮ ਹੋਣ ਵਾਲਾ ਉਹ ਇਹ ਇਕੱਠੇ ਹੋ ਕੇ ਕਰਨਗੇ, ਕੋਈ ਆਪਣੀ ਮਰਜ਼ੀ ਨਾਲ ਨਹੀਂ। ਸਾਰੇ ਪੰਚ Sarpanch ਬਹੁਤ ਪੜ੍ਹੇ ਲਿਖੇ, ਗ੍ਰੈਜੂਏਸ਼ਨ ਨੇ ਸਾਰੇ, ਅਤੇ ਇਹਨਾਂ ਵੱਲੋਂ ਇੱਕ ਹੰਬੜਾ ਵੀ ਅਸੀਂ ਸਾਡੀ ਪੰਚਾਇਤ ਨੂੰ ਪਿੱਛੇ ਬੜੇ ਕੰਮ ਹੋਏ ਨੇ, ਅੱਗੇ ਤੋਂ ਜਿਹੜੇ ਕੰਮ ਹੋਣਗੇ ਅਸੀਂ ਅੱਗੇ ਹੋਰ ਲੈ ਕੇ ਜਾਈਏ ਤਰੱਕੀ ਵੱਲ ਵੀ ਪਿੰਡ ਨੂੰ, ਅਤੇ ਉਹ ਅਸੀਂ ਇਹਨਾਂ ਦੇ ਨਾਲ ਪੂਰਾ ਸਹਿਯੋਗ ਕਰਾਂਗੇ। ਜੋ ਬੱਚਿਆਂ ਦੀ ਪੜ੍ਹਾਈ ਦਾ ਸਿਸਟਮ ਕਹਿੰਦੇ ਨੇ ਅਤੇ ਬੱਚਿਆਂ ਨੂੰ ਪਲੇ ਗਰਾਊਂਡ ਦੇ ਆ, ਉਹ ਵੀ ਬਹੁਤ ਵੱਡੀ ਗੱਲ ਹੈ। ਨਸ਼ਿਆਂ ਤੋਂ ਮੁਕਤ ਪਿੰਡ ਹੋਊਗਾ। ਜੇ ਆਪਣਾ ਪਿੰਡ ਨਸ਼ਿਆਂ ਤੋਂ ਮੁਕਤ ਹੋਊਗਾ ਤਾਂ ਹੀ ਹਰ ਘਰ ਦੇ ਵਿੱਚ ਖੁਸ਼ਹਾਲੀ ਹੋਵੇਗੀ।
ਜੋ ਪਿੰਡ ਦੇ ਵਿੱਚ ਇਹਨਾਂ ਨੇ ਨ- ਨਸ਼ਾ ਤਸਕਰ ਨੂੰ ਆਉਣ ਤੋਂ ਰੋਕਿਆ, ਉਹ ਵੀ ਬਹੁਤ ਵੱਡਾ ਉਪਰਾਲਾ। ਜੇ ਕੋਈ ਆਊਗਾ ਸਾਡੇ ਪਿੰਡ ਦੇ ਵਿੱਚ, ਉਹਨੂੰ ਦੱਸਤਾ ਵੀ ਸਾਡੇ ਕੋਲ ਮੁੜ ਕੇ ਨਹੀਂ ਜਾਊਗਾ ਉਹ। ਅਤੇ ਇਸ ਕਰਕੇ ਅਸੀਂ ਇਹਨਾਂ ਦੇ ਸਾਰੇ ਕੰਮਾਂ ਦੇ ਵਿੱਚ ਇਹਨਾਂ ਨਾਲ ਵੱਧ ਤੋਂ ਵੱਧ ਸਹਿਯੋਗ ਦੇਵਾਂਗੇ। ਜਿੰਨਾ ਵੀ ਸਾਨੂੰ ਤਜਰਬਾ ਸਾਡੀ ਜ਼ਿੰਦਗੀ ਦਾ, ਅਸੀਂ ਉਸ ਉਸ ਤੋਂ ਵੱਧ ਹੋ ਕੇ ਇਹਨਾਂ ਦੇ ਨਾਲ ਸਹਿਯੋਗ ਦੇਵਾਂਗੇ ਤਾਂ ਕਿ ਪਿੰਡ ਦੇ ਸਾਰੇ ਹੀ ਕਾਰਜ ਏ ਟੂ ਜ਼ੈਡ ਅਸੀਂ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਕਰ ਸਕੀਏ।
ਧੰਨਵਾਦ ਜੀ। ਸੋ ਅ, ਕਿਤੇ ਨਾ ਕਿਤੇ ਨਵੀਆਂ ਚੁਣੀਆਂ ਪੰਚਾਇਤਾਂ ਨੇ ਜਿਹੜੀਆਂ ਲੋਕਤੰਤਰ ਦੀ ਪਹਿਲੀ ਪੌੜੀ ਕਹੀ ਜਾਂਦੀ ਹੈ, ਜੇਕਰ ਅ, ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਦੀ ਜਿਹੜੀ ਪੰਚਾਇਤ ਮੈਂਬਰਾਂ ਵੱਲੋਂ, ਸਮੁੱਚੀ ਪੰਚਾਇਤ ਵੱਲੋਂ ਜਿਹੜੀ ਕਹੀ ਗਈ ਹੈ, ਉੱਥੇ ਹੀ ਪਿੰਡਾਂ ਦੇ ਅੰਦਰ ਡਿਵੈਲਪਮੈਂਟ ਨੂੰ ਲੈ ਕੇ ਨਸ਼ਾ ਅ, ਜਿਹੜਾ ਹੈਗਾ ਪੰਜਾਬ ਦੇ ਅੰਦਰ ਨੌਜਵਾਨੀ ਹੈ ਜਿਹੜੀ ਨਸ਼ੇ ਦੀ ਨਾਲ ਗ੍ਰਸਤ ਹੋ ਰਹੀ ਹੈ, ਉਸ ਨੂੰ ਲੈ ਕੇ ਵੱਡੇ ਅਹਿਮ ਫੈਸਲੇ ਲਏ ਗਏ ਨੇ। ਸੋ ਅਸੀਂ ਵੀ ਅਦਾਰੇ ਵੱਲੋਂ ਪੰਜਾਬ ਦੀਆਂ ਸਮੁੱਚੀਆਂ ਪੰਚਾਇਤਾਂ ਨੂੰ ਅਪੀਲ ਕਰਦੇ ਹਾਂ ਕਿ ਜਿੱਥੇ ਕਾਨੂੰਨ ਮੁਤਾਬਕ ਕੰਮ ਹੋਣੇ ਚਾਹੀਦੇ ਨੇ ਪੰਚਾਇਤ ਦੇ, ਉੱਥੇ ਹੀ ਭਾਈਚਾਰਕ ਸਾਂਝ ਜਿਹੜੀ ਆ ਉਹ ਵੀ ਮਜ਼ਬੂਤ ਹੋਣੀ ਚਾਹੀਦੀ ਹੈ ਔਰ ਮੈਰਿਟ ਦੇ ਆਧਾਰ 'ਤੇ ਜਿਹੜੇ ਕੰਮ ਹੋਣੇ ਚਾਹੀਦੇ ਨੇ। ਸੋ ਅਸੀਂ ਸ਼ੁਭ ਇੱਛਾਵਾਂ ਦਿੰਦੇ ਹਾਂ ਪਿੰਡ ਵਾਸੀਆਂ ਨੂੰ। ਤੁਸੀਂ ਦੇਖਦੇ ਰਹੋ D five channel Punjabi. ਮੈਨੂੰ ਗੁਰਤੇਜ ਸੂਈ ਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।